ਦੇਖੋ, ਇਹ ਵੀ ਜਾਣਕਾਰੀ ਅ, ਪੁਲਿਸ ਕਮਿਸ਼ਨਰ ਵੱਲੋਂ ਸਾਂਝੀ ਕੀਤੀ ਗਈ ਹੈ ਕਿ ਇਹ ਦੋਨੋਂ ਸ਼ੂਟਰ ਜਿਹੜੇ ਨੇ, ਇਹ ਨਸ਼ੇ ਦੇ ਆਦੀ ਨੇ, ਪਰ ਇਹਨਾਂ ਤੋਂ ਕੁਝ ਨਸ਼ਾ, ਡਰੱਗਸ ਬਰਾਮਦ ਹੋਈ ਹੈ ਜਾਂ ਨਹੀਂ, ਇਹ ਜਾਣਕਾਰੀ ਜ਼ਰੂਰ ਮਿਲੀ ਹੈ ਕਿ ਕੱਲ ਰਾਤ ਨੂੰ ਹੁਸ਼ਿਆਰਪੁਰ ਦੀ ਉਸੇ ਸਰਾਂ 'ਚ ਇਹਨਾਂ ਵੱਲੋਂ ਖੈਰਾਤ ਦੀ ਨਾਈਟ ਤੇ ਕੀਤਾ ਗਿਆ ਸੀ, ਜਿੱਥੋਂ ਅੱਜ ਇਹਨਾਂ ਨੂੰ ਦੁਪਹਿਰੇ ਜਿਹੜਾ ਗ੍ਰਿਫਤਾਰ ਕੀਤਾ ਗਿਆ।
ਦੋ ਆਰੋਪੀਆਂ ਨੂੰ ਜਿਹੜਾ ਹੈ ਅੱਜ ਹੁਸ਼ਿਆਰਪੁਰ ਪੁਲਿਸ ਦੇ ਸਹਿਯੋਗ ਦੇ ਨਾਲ ਹੁਸ਼ਿਆਰਪੁਰ ਤੋਂ ਕਾਬੂ ਕੀਤਾ ਗਿਆ ਸੀ ਔਰ ਉਸ ਤੋਂ ਬਾਅਦ ਰਿਕਵਰੀ ਵਾਸਤੇ ਉਹਨਾਂ ਨੂੰ ਅੰਮ੍ਰਿਤਸਰ ਦੇ ਜੇਠੂਵਾਲ ਦੀ ਨਹਿਰ ਦੇ ਲਾਗੇ ਲੈ ਕੇ ਆਇਆ ਜਾ ਸੀ। ਇਸ ਜਗ੍ਹਾ ਤੇ ਉਹਨਾਂ ਨੇ ਆਪਣੇ ਹਥਿਆਰ ਜਿਹੜੇ ਲੁਕਾਏ ਹੋਏ ਸਨ। ਤਾਂ ਜਦੋਂ ਉਹ ਹਥਿਆਰ ਲੈ ਕੇ ਬਾਹਰ ਨਿਕਲਦੇ ਨੇ ਤਾਂ ਹੁਸ਼ਿਆਰਪੁਰ ਪੁਲਿਸ ਦੇ ਉੱਤੇ ਹਮਲਾ ਕੀਤਾ ਜਾਂਦਾ ਹੈ। ਤਸਵੀਰਾਂ ਤੁਹਾਨੂੰ ਅਸੀਂ ਅੰਮ੍ਰਿਤਸਰ ਤੋਂ ਕ੍ਰਾਈਮ ਸੀਨ ਦੀਆਂ ਦਿਖਾ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਇਸ ਜਗ੍ਹਾ ਦੇ ਉੱਤੇ ਜਿਸ ਜਗ੍ਹਾ ਦੇ ਉੱਤੇ ਗਰਾਊਂਡ ਪਿਆ ਹੈ ਤੇ ਇਸ ਜਗ੍ਹਾ ਦੇ ਉੱਤੇ ਜਿਹੜਾ ਹੈ ਉਹ ਜਿਹੜੀ ਹੈ ਕ੍ਰਾਸ ਫਾਇਰਿੰਗ ਜਿਹੜੀ ਹੈ ਉਹ ਦੋਵਾਂ 'ਚ ਕੀਤੀ ਜਾਂਦੀ ਹੈ, ਕਿਉਂਕਿ ਜਦੋਂ ਇਸ ਜਿਹੜਾ ਜਿਹੜੀ ਜਗ੍ਹਾ ਨਹਿਰ ਵਾਲਾ ਪਾਸਾ ਦੇਖ ਰਹੇ ਹੋ, ਇਸ ਜਗ੍ਹਾ ਦੇ ਉੱਤੇ ਉਹਨਾਂ ਨੇ ਆਪਣੇ ਹਥਿਆਰ ਲੁਕਾਏ ਸਨ।
ਅ, ਪੁਲਿਸ ਲਗਾਤਾਰ ਇਹਨਾਂ ਨੂੰ ਟਰੈਕ ਕਰ ਰਹੀ ਸੀ। ਹਾਲਾਂਕਿ ਟਰੈਕ ਕਰਨ ਦਾ ਜਰੀਆ ਕੀ ਸੀ, ਇਹ ਅ, ਪੁਲਿਸ ਸਾਂਝਾ ਕਰਨ ਤੋਂ ਇਨਕਾਰ ਕੀਤਾ ਗਿਆ। ਉਸ ਨੂੰ ਆਪਣੀ ਇੰਟਰਨਲ ਪਾਲਿਸੀ
ਤਾਂ ਪੁਲਿਸ ਜਿਹੜੀ ਹੈ ਰਿਕਵਰੀ ਕਰਨ ਵਾਸਤੇ ਜਦੋਂ ਇਸ ਜਗ੍ਹਾ ਤੇ ਪੁੱਜਦੀ ਹੈ ਔਰ ਜਦੋਂ ਇੱਥੋਂ ਦੇ ਲੈ ਕੇ
ਰਿਕਾਰਡ ਹੈ, ਅੱਠ ਅੱਠ ਦਸ ਦਸ ਮਾਮਲੇ ਦੋਨਾਂ ਦੇ ਖਿਲਾਫ ਦਰਜ ਨੇ। ਤੇ ਪੁਲਿਸ ਉਹਨਾਂ ਨੂੰ ਉਹਨਾਂ ਦੇ ਤੀਸਰੇ ਸਾਥੀ ਸਾਬੀ, ਜੋ ਕਿ ਅ, ਮੋਟਰਸਾਈਕਲ ਤੇ ਵੀ ਅ, ਚੌਵੀ ਤਰੀਕ ਨੂੰ ਮੇਰੇ ਨਾਲ ਦੋਨੋਂ ਸ਼ੂਟਰਾਂ ਦੀ ਪਛਾਣ ਹੋ ਚੁੱਕੀ ਹੈ।
ਦੇ ਵਿੱਚ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਵੱਲੋਂ
ਦੋਨੋਂ ਜ਼ਿਲ੍ਹਾ ਜਲੰਧਰ
ਹਾਂਜੀ ਹਾਂਜੀ
ਦਿਓ ਮੈਂ ਕਰੀ ਜੰਨਾ।
ਦੇ ਆਲਰੇਡੀ
ਤੇ ਜਿਹੜਾ ਹੈ ਇਸ
ਤੂੰ ਕਰਨੇ ਹੁਣ ਤੇ ਤੂੰ ਬੜਾ ਕੁਝ ਕਰ ਸਕਦਾ ਤੂੰ।
ਅੰਮ੍ਰਿਤਸਰ ਦੇ ਵਿੱਚ ਐਨ ਆਰ I ਦੇ ਘਰ ਦੇ ਵਿੱਚ ਵੜ ਕੇ
ਤੇ ਫੋਨ ਤੇ ਕਰਾਂ ਤੁਹਾਡੇ।
ਰਿਕਵਰੀ ਕਰਨ ਵਾਸਤੇ ਇੱਥੇ ਪਹੁੰਚੇ ਸਨ।
ਗੋਲੀਆਂ ਚਲਾਉਣ ਦੇ ਮਾਮਲੇ ਦੇ ਵਿੱਚ ਇੱਕ ਨਵਾਂ
ਤਾਂ ਰਿਕਵਰੀ ਕਰਨ ਵੇਲੇ ਜਦੋਂ
ਲੱਭਣ ਦਾ,
ਮੋੜ
ਹਥਿਆਰ ਜ਼ਮੀਨ ਚੋਂ ਉਠਾਏ
ਉਹਨਾਂ ਨੂੰ ਫੜਨ ਦਾ।
ਸਾਹਮਣੇ ਆਇਆ, ਨਵੀਂ ਅਪਡੇਟ ਸਾਹਮਣੇ ਆਈ ਹੈ, ਕਿਉਂਕਿ
ਸਨ ਤਾਂ ਉਸ ਤੋਂ ਬਾਅਦ ਦੋਨਾਂ ਦੀ ਆਪਸ 'ਚ
ਪਰ
ਅੱਜ ਅੰਮ੍ਰਿਤਸਰ ਪੁਲਿਸ ਨੇ ਹੁਸ਼ਿਆਰਪੁਰ ਤੋਂ ਤਿੰਨ ਲੋਕ ਦੇ ਵਿੱਚ ਲਿਆ ਸੀ ਔਰ ਜਿਹੜੇ ਦੋ
ਮੁਠਭੇੜ ਹੋ ਜਾਂਦੀ। ਉਹਨਾਂ ਹਥਿਆਰਾਂ ਦੇ ਨਾਲ ਹੀ ਹਮਲਾ ਵੀ ਜਿਹੜੀ ਹੈ ਪੁਲਿਸ ਤੇ ਕੀਤੀ ਜਾਂਦੀ, ਲੇਕਿਨ
ਤੁਹਾਨੂੰ ਆਲਰੇਡੀ ਪਤਾ, ਪਰਸੋਂ ਇੱਕ ਐਨ ਆਰ I Sukhchain Singh ਤੇ ਅਟੈਕ ਹੋਇਆ ਸੀਗਾ। ਉਸ ਅਟੈਕ ਨੂੰ ਅਸੀਂ ਪਹਿਲੇ ਸੱਤਾਂ ਘੰਟਿਆਂ 'ਚ ਜਿਹੜੇ ਸ਼ੂਟਰ ਦੇ ਆਇਡੈਂਟੀਫਾਈ ਕਰ ਲਏ ਸੀ। ਉਹ ਤੋਂ ਨੈਕਸਟ ਤੁਰੰਤ ਬਾਅਦ ਕੱਲ੍ਹ ਜਿਹੜੇ ਆ ਜਿਹੜੇ ਬਾਕੀ ਦੇ ਬੰਦੇ, ਉਹਨਾਂ ਦੇ ਪੰਜ ਅਸੀਂ ਗ੍ਰਿਫਤਾਰ ਕਰਕੇ ਉਹਨੂੰ ਤਹਿ ਤੱਕ ਪਹੁੰਚ ਗਏ ਸੀਗੇ ਤੇ ਉਹਨਾਂ ਦੀ ਲੜੀ ਦੇ ਵਿੱਚ ਹੀ ਉਹ ਅਸਲ ਜਿਹੜੇ ਸ਼ੂਟਰ ਆ, ਉਹਨਾਂ ਨੂੰ ਗ੍ਰਿਫਤਾਰ ਕਰਨ ਲਈ ਸਾਡੀਆਂ ਪਾਰਟੀਆਂ ਜਿਹੜੀਆਂ, ਸਾਡੀਆਂ ਦੂਸਰੀਆਂ ਏਜੰਸੀਆਂ ਜਿਹੜੀਆਂ ਇੰਟਰਨਲ ਸਿਕਿਉਰਿਟੀ, ਕਾਊਂਟਰ ਇੰਟੈਲੀਜੈਂਸ ਤੇ ਜਿਹੜੀ ਲੋਕਲ ਹੁਸ਼ਿਆਰਪੁਰ ਪੁਲਿਸ ਆ, ਉਹਨਾਂ ਦੀ ਮਦਦ ਨਾਲ ਸਾਡਾ ਆਪਰੇਸ਼ਨ ਚੱਲ ਰਿਹਾ ਸੀ, ਜਿਹਦੇ ਤਹਿਤ ਅਸੀਂ ਹੁਸ਼ਿਆਰਪੁਰ ਪਹੁੰਚੇ। ਹੁਸ਼ਿਆਰਪੁਰ ਤੋਂ ਉਹਨਾਂ ਨੂੰ ਸਰਾਂ ਦੇ ਵਿੱਚੋਂ ਕਾਬੂ ਕੀਤਾ। ਕਾਬੂ ਕਰਕੇ ਲਿਆ ਕੇ ਉਹਨਾਂ ਤੋਂ ਵੈਪਨ ਰਿਕਵਰੀ ਲਈ ਇੱਥੇ ਲੈ ਕੇ ਆਏ ਸੀ, ਤਾਂ ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਸਾਡੇ ਜਵਾਨਾਂ ਤੇ ਹਮਲਾ ਕਰਨ। ਇਹ ਤੋਂ ਪਹਿਲਾਂ ਕਿ ਸਾਡੇ ਤੇ ਕੋਈ ਅਟੈਕ ਕਰਦੇ, ਸਾਡੇ ਅਸੀਂ ਸਾਡੇ ਜਵਾਨਾਂ ਨੇ ਉਹਨਾਂ ਨੂੰ ਆਪਣੀ ਜਵਾਬੀ ਫਾਇਰਿੰਗ ਕਰਕੇ ਉਹਨਾਂ ਨੂੰ ਕਾਬੂ ਕੀਤਾ ਤੇ ਉਹਨਾਂ ਨੂੰ ਹਸਪੀਟਲ ਪਹੁੰਚਿਆ ਤੇ ਅਸੀਂ ਉੱਥੇ ਜਾ ਰਹੇ।
ਸਰ, ਕਿੰਨੇ ਕਿੰਨੇ ਫਾਇਰ ਕੀਤੇ ਗਏ ਉਹਨਾਂ ਦੇ ਵੱਲੋਂ ਜੀ?
ਨਹੀਂ, ਇੱਥੇ ਕੀ ਹੋਇਆ ਇਸ ਜਗ੍ਹਾ ਤੇ ਪਾਰਟਿਕੂਲਰ?
ਇੱਥੇ ਉਹਨਾਂ ਨੇ ਜਦੋਂ ਵੈਪਨ ਕੱਢ ਕੇ ਦੇਣੇ, ਸਾਨੂੰ ਵੈਪਨ ਦਿਖਾ ਰਹੇ ਸੀ, ਵੈਪਨ ਦਿਖਾਉਂਦਿਆਂ ਹੀ ਉਹਨਾਂ ਨੇ ਵੈਪਨ ਲੈ ਕੇ ਸਾਡੇ ਪਾਰਟੀ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਜਿਹਦੇ ਕਿ ਸਾਡੇ ਜਵਾਬੀ ਫਾਇਰਿੰਗ 'ਚ ਆਪਦੇ ਬਚਾਅ ਦੇ ਲਈ ਫਾਇਰਿੰਗ ਕਰਦਿਆਂ ਹੋਏ ਸਾਡੀਆਂ ਪਾਰਟੀਆਂ ਨੇ ਉਹਨਾਂ ਨੂੰ ਜਿਹੜਾ ਕਾਬੂ ਕਰਕੇ ਉਹ ਜ਼ਖਮੀ ਹੋ ਗਏ, ਉਹਨੂੰ ਹਸਪਤਾਲ।
ਹੂੰ ਸਰ, ਲੱਗਦਾ ਕਿ ਇਹ ਕਿੰਨੇ ਕਿੰਨੇ ਬੰਦੇ ਜ਼ਖਮੀ ਹੋਏ?
ਵੱਡੀ ਸਫਲਤਾ ਮਿਲੀ ਹੈ।
ਸਰ, ਕਿੰਨੇ ਸਰ?
ਬਹੁਤ ਵੱਡੀ ਸਭ ਬਹੁਤ ਵੱਡੀ।